ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ, ਸ੍ਰੀ ਗੁਰੂ ਅਮਰਦਾਸ ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰਿ, ਨਮੋ ਕਰ ਜੋਰਿ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰਿ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲ, ਸਿੰਘ ਬੇਸਾਲ।
ਤਰੂ ਤਰਾ ਪਰ ਪੁੰਨ ਪੁੰਨ ਸੀਸਾ। ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸ਼ਾ। ਹਿਆ ਮਹਿ ਅੰਮ੍ਰਿਤ ਗਿਆਨ ਹੈ, ਗਿਆਨ ਹੈ ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ ਬੰਦਉ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਸਤਿਨਾਮ ਵਾਹਿਗੁਰੂ ਜੀ। ਕਹਿ ਬਾਲਾ ਸ਼੍ਰੀ ਅੰਗਦ ਗੁਰ ਜੀ, ਸੁਣੋ ਕਥਾ ਨਾਸ਼ਕ ਤ੍ਰੈ ਜੁਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਤੋਂ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਲਈ ਕਥਾ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਜੀ ਨੇ ਸਰਵਣ ਕੀਤਾ, ਸਤਿਗੁਰੂ ਬਾਲ ਲੀਲਾ ਵਿੱਚ ਮੱਝਾਂ ਗਾਵਾਂ ਚਰਾ ਰਹੇ ਨੇ। ਸੱਪ ਦੀ ਛਾਂ ਹੋਈ। ਰਾਏ ਬੁਲਾਰ ਨੇ ਸਤਿਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਨੂੰ ਬੁਲਾਇਆ, ਆਖਿਆ ਵੀ ਇਹਨਾਂ ਤੋਂ ਹੁਣ ਕੰਮ ਨਹੀਂ ਕਰਾਉਣਾ, ਇਹ ਅਵਤਾਰੀ ਪੁਰਸ਼ ਹਨ, ਜੋ ਕੁਝ ਇਹ ਖਾਂਦੇ ਪੀਂਦੇ ਨੇ ਇਹਨਾਂ ਨੂੰ ਦੇਣਾ, ਬਸਤਰ ਚੰਗੇ ਦੇਣੇ ਹਨ, ਨਾ ਹੋਵੇ ਤੇ ਨਾਨਕ ਵਾਸਤੇ ਮੇਰਾ ਖਜ਼ਾਨਾ ਖੁੱਲ੍ਹਾ ਹੈ।
ਇਹ ਸਾਰੀਆਂ ਉਦਾਹਰਣਾਂ ਬਣਾ ਰਹੇ ਸੀ ਸਤਿਗੁਰੂ ਸਾਨੂੰ ਸਮਝਾਉਣ ਲਈ, ਆਪਾਂ ਕਿਵੇਂ ਗੁਰੂ ਘਰ ਵਿੱਚ ਦਾਨ ਦੇਣਾ ਹੈ, ਗਰੀਬਾਂ ਦਾ ਸਹਾਰਾ ਬਣ ਕੇ ਸਿੱਖ ਨੇ ਜਗਤ ਵਿੱਚ ਕਿਵੇਂ ਵਿਚਰਨਾ ਹੈ। ਇੱਕ ਅਣਧਰਮੀ ਕਹਿੰਦਾ ਵੀ ਨਾਨਕ ਲਈ ਖਜ਼ਾਨਾ ਖੁੱਲ੍ਹਾ ਹੈ, ਤੇ ਅਸੀਂ ਜਦੋਂ ਸਾਡੇ ਤੋਂ ਕੋਈ ਸੇਵਾ ਮੰਗਦਾ ਹੈ, ਨਾਨਕ ਦੇ ਖਜ਼ਾਨੇ ਲਈ ਸਾਡੇ ਕੋਲ ਧਨ ਨਹੀਂ ਹੁੰਦਾ। ਸਾਡੇ ਬੱਚੇ ਰੇਹੜੀਆਂ 'ਤੇ ਸ਼ਾਮ ਨੂੰ ਹਜ਼ਾਰ ਹਜ਼ਾਰ ਰੁਪਈਆ, 2-2 ਹਜ਼ਾਰ ਰੁਪਈਆ ਪਾਰਟੀਆਂ ਕਰਕੇ ਖਰਚ ਕੇ ਆ ਜਾਂਦੇ ਨੇ। ਖਾਣਾ ਅਸੀਂ ਬਾਹਰ ਦਾ ਖਾ ਰਹੇ ਹਾਂ। ਜਦੋਂ ਗੁਰੂ ਘਰ ਦੀ ਸੇਵਾ ਦੀ ਗੱਲ ਆਏ, ਬੜੇ ਔਖੇ ਤੰਗ ਹੋ ਕੇ ਆਪਾਂ 100 ਕੁ ਰੁਪਈਆ ਕੱਢਦੇ ਹਾਂ ਵੀ ਇਹ ਸੰਗਰਾਂਦ ਦਾ ਦੇਣਾ, ਮੱਸਿਆ ਦਾ ਦੇਣਾ, ਇਹ ਸਾਡਾ ਰਿਵਾਜ ਬਣ ਗਿਆ। ਪਰ ਉੱਥੇ ਚੌਧਰੀ ਕਹਿੰਦਾ ਨਾਨਕ ਲਈ ਖਜ਼ਾਨਾ ਖੁੱਲ੍ਹਾ ਹੈ, ਤੇ ਪਿਤਾ ਜੀ ਕਹਿੰਦੇ ਨੇ ਨਹੀਂ, ਇਹਨਾਂ ਵਾਸਤੇ ਮੇਰੇ ਕੋਲ ਵੀ ਬਹੁਤ ਹੈ। ਉਹਨਾਂ ਆਖਿਆ ਨਹੀਂ, ਤੇਰਾ ਤੇਰੇ ਕੋਲ ਹੋਵੇਗਾ, ਪਰ ਮੈਨੂੰ ਉਲਾਂਭਾ ਨਾ ਆਏ ਕਿ ਨਾਨਕ ਨੂੰ ਕਿਸੇ ਬਸਤਰ ਦੀ ਥੋੜਾਈ ਹੋਵੇ, ਨਾਨਕ ਨੂੰ ਖਾਣ ਪੀਣ ਤੋਂ ਥੋੜ੍ਹ ਆਵੇ। ਪਿਤਾ ਜੀ ਹੱਸੇ ਕਹਿਣ ਲੱਗੇ, ਰਾਏ ਬੁਲਾਰ ਜੀ, ਚੌਧਰੀ ਸਾਹਿਬ, ਇੱਕ ਪਾਸੇ ਤੁਹਾਡੇ ਘਰ ਪਟਵਾਰੀ ਦੀ ਕਾਰ ਹੈ ਤੁਹਾਡੇ ਸਾਹਮਣੇ, ਦੂਜੇ ਪਾਸੇ ਖੇਤੀ ਬਹੁਤ ਹੈ, ਇਕਲੌਤਾ ਮੇਰਾ ਪੁੱਤਰ ਹੈ, ਇਹਦੇ ਵਾਸਤੇ ਮੇਰੇ ਕੋਲ ਬਹੁਤ ਕੁਝ ਹੈ। ਧੀ ਨੇ ਆਪਣੇ ਕਰਮਾਂ ਦਾ ਲੈਣਾ ਹੈ। ਨਾਨਕ ਜਿਹੜਾ ਹੈ ਉਹਦੇ ਲਈ ਮੈਂ ਬਹੁਤ ਧਨ ਧਨ ਜੋੜਿਆ ਹੈ। ਅੱਜ ਸਮੇਂ-ਸਮੇਂ 'ਤੇ ਕਾਨੂੰਨ ਬਣੇ ਕਿ ਵਿਆਹੁਤਾ ਜ਼ਿੰਦਗੀ ਤੋਂ ਬਾਅਦ ਵੀ ਧੀਆਂ ਹੱਕ ਜਤਾ ਸਕਦੀਆਂ ਨੇ, ਪਰ ਪਹਿਲੋਂ ਮਾਪੇ ਧੀਆਂ ਵਾਸਤੇ ਦਾਜ ਦੇ ਰੂਪ ਵਿੱਚ ਇੰਨਾ ਕੁਝ ਦੇ ਦਿੰਦੇ ਸਨ ਕਿ ਉਹ ਸੁੱਤੇ ਸਿੱਧ ਸੁਭਾਅ ਸੀ ਵੀ ਉਹ ਆਪਣੇ ਮਾਪਿਆਂ ਦੀ ਪ੍ਰਾਪਰਟੀ 'ਤੇ ਹੱਕ ਕਦੀ ਨਹੀਂ ਸੀ ਜਤਾਉਂਦੀਆਂ। ਬਹੁਤ ਸਾਰਾ ਝਗੜਾ ਕਲੇਸ਼ ਜਿਹੜਾ ਉਹ ਸਮੇਂ ਦੇ ਕਾਨੂੰਨਾਂ ਨੇ ਪਾਇਆ ਪਰਿਵਾਰਕ ਪੱਖ ਤੋਂ। ਜਿਹਨਾਂ ਨੂੰ ਨਹੀਂ ਲੋੜ ਹੁੰਦੀ, ਅਮੀਰ ਮਨੁੱਖ ਵੀ ਫਿਰ ਡੰਡਾ ਦੇ ਕੇ ਧੀ ਨੂੰ ਕਹਿੰਦੇ ਨੇ ਵੀ ਤੂੰ ਆਪਣਾ ਹਿੱਸਾ ਲੈ। ਹਿੱਸਾ ਮਿਲ ਜਾਂਦਾ ਹੈ, ਪਰਿਵਾਰ ਉੱਜੜ ਜਾਂਦਾ ਹੈ, ਆਪਸ ਵਿੱਚ ਸੰਬੰਧ ਟੁੱਟ ਜਾਂਦੇ ਨੇ। ਇੱਕ ਦਿਨ ਮਾਤਾ ਤ੍ਰਿਪਤਾ ਨੇ ਆਖਿਆ ਆਪਣੇ ਪਤੀ ਦੇਵ ਨੂੰ ਕਿ ਹੁਣ ਇਹਨਾਂ ਨੂੰ ਨਾ ਘੱਲੀਏ, ਨਾਨਕ ਦਾ ਰੰਗ ਕਾਲਾ ਹੋ ਰਿਹਾ, ਮੱਝਾਂ ਗਾਵਾਂ ਦੀ ਮਿੱਟੀ ਧੂੜ ਇਹਨਾਂ ਦੇ ਚਿਹਰੇ 'ਤੇ ਪੈਂਦੀ, ਇਹ ਤੇ ਚਰਾਈ ਜਾ ਰਹੇ ਨੇ, ਮਸਤ ਰਹਿੰਦੇ ਹਨ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਭਾਈ ਬਾਲਾ ਜੀ ਫਿਰ ਕਹਿੰਦੇ ਨੇ, ਪਾਤਸ਼ਾਹ, ਮੱਝਾਂ ਗਾਵਾਂ ਚਰਾਣੀਆਂ ਬੰਦ ਕਰ ਦਿੰਦੇ ਹਨ। ਅੱਗੇ ਉਹਨਾਂ ਨੇ ਕਿਹੜੀ ਲੀਲਾ ਕੀਤੀ, ਉਹਦੇ ਬਾਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਸੁਣਾਉਂਦਿਆਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਭਾਈ ਬਾਲਾ ਜੀ ਨੇ ਇਹ ਬਚਨ ਕਹੇ ਹਨ। ਕਹਿ ਬਾਲਾ ਸ਼੍ਰੀ ਅੰਗਦ ਗੁਰ ਜੀ, ਸੁਨੋ ਕਥਾ ਨਾਸ਼ਕ ਤ੍ਰੈ ਦੁਰ ਕੀ।
ਹੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ, ਤਿੰਨਾਂ ਭਵਨਾਂ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲੀ ਕਥਾ ਸਤਿਗੁਰੂ ਨਾਨਕ ਸਾਹਿਬ ਜੀ ਦੀ ਜੀਵਨ ਗਾਥਾ। ਵੇਖੋ ਜੀ, ਗੁਰੂ ਸਾਹਿਬਾਂ ਦੀ ਬਾਣੀ 'ਚ ਗੱਲ ਆਖੀ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਪਰ ਚੇਤੇ ਰੱਖਿਓ, ਕਥਾ ਬਾਰੇ ਬਹੁਤ ਕੁਝ ਆਇਆ ਬਾਣੀ ਵਿੱਚ। ਸਭ ਤੋਂ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਕੀਰਤਨ ਜਿਹੜਾ ਹੈ ਉਹ ਮੂਹਰਲੇ ਧਾਰ ਵਰਖਾ ਦੀ ਨਿਆਈਂ ਹੈ। ਕਥਾ ਨੂੰ ਗੁਰਬਾਣੀ ਨੇ ਮੰਨਿਆ ਵੀ ਇਸ ਤਰ੍ਹਾਂ ਜਿਵੇਂ ਸਾਉਣ ਭਾਦਰੋਂ ਦੀ ਝੜੀ ਲੱਗੇ, ਚੰਗੀਆਂ ਚੰਗੀਆਂ ਬਿਲਡਿੰਗਾਂ ਦੇ ਛੱਤ ਗਿੱਲੇ ਹੋ ਜਾਂਦੇ ਨੇ, ਚੋਣੇ ਆਰੰਭ ਹੋ ਜਾਂਦੇ ਹਨ, ਲੋਕ ਅੱਕ ਜਾਂਦੇ ਨੇ ਰੱਬ ਤੋਂ ਵੀ ਇਹ ਕੀ ਕਰ ਰਿਹਾ, ਹਟਦੀ ਕਿਉਂ ਨਹੀਂ। ਬਸ ਹੁਣ ਤੇ ਕੁਦਰਤ ਹੈ ਵੀ ਸੁਤੇ ਸਿੱਧ ਸਾਡੇ ਸਿਰ 'ਤੇ ਬੱਦਲ ਛਾਂਦੇ ਹੀ ਨਹੀਂ, ਮਾੜੇ ਮੋਟੇ ਛਾਏ ਤੇ ਆਪਾਂ ਨਾਰਾਜ਼ ਹੋ ਜਾਂਦੇ ਹਾਂ। ਸਾਉਣ ਭਾਦਰੋਂ ਦਾ ਮਹੀਨਾ ਸਾਰਾ ਹੀ ਮੀਂਹਾਂ ਨਾਲ ਲੰਘਦਾ ਸੀ। ਰੱਬ ਦੀ ਬਣਾਈ ਕੁਦਰਤ ਨੂੰ ਮਨੁੱਖਤਾ ਨੇ ਉਜਾੜਿਆ ਤੇ ਮਨੁੱਖਤਾ ਦੇ ਕੀਤੇ ਕਰਮਾਂ ਕਰਕੇ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਤੁਹਾਡੇ ਘਰਾਂ ਵਿੱਚ ਉਜਾੜ ਪਾਇਆ। ਬਹੁਤ ਦੁੱਖ ਨੇ ਤੁਹਾਨੂੰ, ਬਹੁਤ ਰੋਗ ਨੇ, ਬਹੁਤ ਸਾਰੇ ਰੋਗ ਦੁੱਖ ਜਿਹੜੇ ਨੇ ਦਰਖਤਾਂ ਦੀ ਕਟਾਈ ਕਰਕੇ ਤੇ ਪੱਕੇ ਥਾਂ ਬਣਾਉਣ ਕਰਕੇ ਲੱਗੇ ਨੇ। ਪੈਰ ਤਿਲਕਦਾ ਹੈ, ਗੋਡਾ ਟੁੱਟਿਆ, ਮੋਢਾ ਟੁੱਟਿਆ, ਲਈ ਫਿਰਦੇ ਨੇ ਮੰਜੇ 'ਤੇ। ਪੁਰਾਣੇ ਸਮੇਂ 'ਚ ਘਰਾਂ 'ਚ ਕੱਚਾ ਥਾਂ ਜ਼ਰੂਰੀ ਰੱਖਿਆ ਜਾਂਦਾ ਸੀ। ਹੁਣ ਕੱਚਾ ਥੋੜ੍ਹਾ ਬਹੁਤਾ ਰਹਿ ਜੇ ਤੇ ਬੀਬੀਆਂ ਨਹੀਂ ਟਿਕਣ ਦਿੰਦੀਆਂ ਵੀ ਇਹ ਤੇ ਮਿੱਟੀ ਬਹੁਤ ਆਉਂਦੀ ਜੀ, ਅੰਦਰ ਜਾਂਦੀ। ਮਿੱਟੀ ਦਾ ਬਣਿਆ ਸਰੀਰ ਮਿੱਟੀ ਤੋਂ ਨਫ਼ਰਤ ਕਰ ਰਿਹਾ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਮਿੱਟੀ ਦੇ ਬਣੇ ਨੇ, ਮਿੱਟੀ ਵਿੱਚ ਸਮਾ ਜਾਣਾ, ਪਰ ਮਿੱਟੀ ਤੋਂ ਇੰਨੀ ਨਫ਼ਰਤ ਹੋ ਗਈ ਵੀ ਘਰ 'ਚ ਨਹੀਂ ਆਉਣੀ ਚਾਹੀਦੀ ਧੂੜ, ਉਹ ਤੇ ਆਏਗੀ। ਜਿੰਨਾ ਮਰਜ਼ੀ ਪੱਕਾ ਬਣਾ, ਸਵੇਰੇ ਪੋਚਾ ਲਾਏ, ਸ਼ਾਮੀ ਫਿਰ ਲਾਣਾ ਪਏਗਾ, ਸ਼ਾਮੀ ਲਾਏ ਸਵੇਰੇ ਫਿਰ ਲਾਣਾ ਪਏਗਾ। ਇਹਨੇ ਤੇਰਾ ਖਹਿੜਾ ਨਹੀਂ ਛੱਡਣਾ। ਹਾਂ, ਤੂੰ ਇਹਦੇ ਨਾਲ ਚਮਕਾ ਸਕਣਾ ਬਾਹਰ ਵਿਖਾਵੇ ਦੇ ਤੌਰ 'ਤੇ ਆਪਣੇ ਆਪ ਨੂੰ, ਪਰ ਇਹਦੇ ਤੋਂ ਦੁਖੀ ਹੋਏਗਾ। ਬਜ਼ੁਰਗ ਜਿਹੜੇ ਨੇ ਕਈ ਮੰਜੀਆਂ 'ਤੇ ਪਏ ਨੇ ਸਾਡੀਆਂ ਕੋਠੀਆਂ ਬਣਾਉਣ ਕਰਕੇ। ਕਿਸੇ ਦਾ ਚੂਲਾ ਟੁੱਟਿਆ, ਕਿਸੇ ਦੇ ਗੋਡੇ ਟੁੱਟੇ। ਇਹ ਕਾਰਨ ਹੈ ਵੀ ਕੁਦਰਤ ਦੇ ਨਾਲ ਕੀਤੀ ਛੇੜਛਾੜ ਨੇ ਬਹੁਤ ਜ਼ਿਆਦੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦਿੱਤਾ ਹੈ। ਪਰ ਜਦੋਂ ਆਰੰਭਤਾ ਹੋਈ ਨਾ ਕਥਾ ਦੀ, ਉਹਦੇ ਵਿੱਚ ਇਤਿਹਾਸਕਾਰ ਨੇ ਲਿਖਿਆ ਹੈ ਵੀ ਆਪਣੇ ਆਪ ਬਨਸਪਤੀ ਖਿੜੀ ਬਾਬੇ ਵਾਸਤੇ, ਆਪਣੇ ਆਪ ਆਲੇ ਦੁਆਲੇ ਬੜੇ ਜ਼ਿਆਦਾ ਫੁੱਲ ਬੂਟੇ, ਇੱਕ ਤੇ ਬਗੀਚਾ ਜਿਹੜਾ ਉਹ ਤਲਵੰਡੀ ਵਿੱਚ ਬਣਿਆ ਆਪੇ ਹੀ, ਲਾਣਾ ਨਹੀਂ ਪਿਆ ਜੀ। ਸਾਨੂੰ ਖਿਝ ਆਉਂਦੀ ਏ, ਬਹੁਤ ਸਾਰਾ ਨੁਕਸਾਨ, ਗੁੱਸਾ ਨਾ ਕਰਨਾ, ਮਾਤਾਵਾਂ ਨੇ ਕੀਤਾ ਵੀ ਘਰ ਵਿੱਚ ਦਰਖਤ ਹੋਵੇ ਨਾ, ਉਹ ਫਿਰ ਨਾਰਾਜ਼ ਹੁੰਦੀਆਂ ਨੇ ਵੀ ਪੱਤੇ ਬਹੁਤ ਡਿੱਗਦੇ ਨੇ ਜੀ, ਰੋਜ਼ ਝਾੜੂ ਲਾਉਣਾ ਪੈਂਦਾ, ਇਹਨੂੰ ਘਟਾ ਦਿਓ, ਬਸ ਖਤਮ ਹੋਣਾ ਚਾਹੀਦਾ ਹੈ, ਘਰ 'ਚ ਗੰਦ ਨਾ ਪਏ। ਛਾਂ ਵੀ ਸਾਨੂੰ ਪਸੰਦ ਨਹੀਂ। ਤੁਹਾਡੇ ਏਸੀਆਂ ਨਾਲੋਂ, ਤੁਹਾਡੇ ਕੂਲਰਾਂ ਨਾਲੋਂ ਇਹ ਬਹੁਤ ਲਾਭਦਾਇਕ ਹੈ ਜੇ ਘਰ ਵਿੱਚ ਦਰਖਤ ਹੋਵੇ, ਉਹਦੀ ਛਾਂ ਹੇਠਾਂ ਕੁਝ ਸਮਾਂ ਕੋਈ ਵਿਅਕਤੀ ਬੈਠੇ। ਗੋਡਿਆਂ ਦਾ ਦਰਦ ਤੁਹਾਡਾ ਹਟ ਸਕਦਾ ਹੈ ਜੇ ਇਸ ਠੰਡ ਦੇ ਵਿੱਚ ਤੁਸੀਂ ਧੁੱਪ ਦਾ ਸੇਕ ਦਿਓ। ਦਵਾਈਆਂ ਨਾਲੋਂ ਬਹੁਤ, ਜਦੋਂ ਡਾਕਟਰਾਂ ਨੇ ਕਈਆਂ ਨੇ ਜਿਨ੍ਹਾਂ ਨੂੰ ਇਹ ਤਕਲੀਫ ਹੈ ਉਹਨਾਂ ਨੂੰ ਕਿਹਾ ਹੋਣਾ ਵੀ ਧੁੱਪ ਲਿਆ ਕਰੋ। ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਜੇ ਲੈ ਲਈ ਜਾਏ ਫਿਰ ਉਹਨਾਂ ਨੂੰ ਕਹਿਣ ਦੀ ਜ਼ਰੂਰਤ ਹੀ ਨਾ ਪਏ। ਆਪਾਂ ਅੰਦਰੋਂ ਨਿਕਲੇ ਹੀ ਨਹੀਂ। ਕਰੋਨਾ ਕਾਲ ਦੇ ਵਿੱਚ ਬੈੱਡਾਂ ਦੀ ਪ੍ਰਾਪਤੀ ਲਈ ਹੱਥਾਂ ਵਿੱਚ ਪੈਸਿਆਂ ਦੇ ਬੈਗ ਲੈ ਕੇ ਲੋਕ ਘੁੰਮਦੇ ਨੇ। ਹਸਪਤਾਲ 'ਚ ਜਿਹੜਾ ਥਾਂ ਲੈਣਾ ਉਹਨੂੰ ਕਿਹਾ ਜਾਂਦਾ ਸੀ ਵੀ ਬੈੱਡ ਨਹੀਂ ਮਿਲ ਰਿਹਾ। ਅੱਜ ਆਪਾਂ ਘਰ ਨੂੰ ਬਣਾ ਲਿਆ, ਪੱਕੇ ਲੱਗੇ ਬੈੱਡਾਂ 'ਤੇ ਰੋਟੀ ਉੱਥੇ ਖਾਧੀ, ਉੱਥੇ ਸੌਂ ਗਏ। ਕੱਲ੍ਹ ਇੱਕ ਛੋਟੇ ਜਿਹੇ ਬੱਚੇ ਨੂੰ ਸਾਹ ਦੀ ਤਕਲੀਫ ਹੋਈ ਅਤੇ ਡਾਕਟਰ ਨੇ ਗੱਲ ਆਖੀ ਵੀ ਇਹ ਘਰੋਂ ਬਾਹਰ ਨਹੀਂ ਨਿਕਲਦਾ ਅਤੇ ਬਾਹਰ ਦਾ ਖਾਣਾ ਖਾਂਦਾ, ਜਦੋਂ ਜਾਂਦਾ ਸ਼ਹਿਰ ਬਾਹਰ ਫਾਸਟ ਫੂਡ ਕਰਕੇ ਇਹਨੂੰ ਹੋਇਆ, ਸਾਹ ਬਿਲਕੁਲ ਬੰਦ ਹੋ ਗਿਆ ਜੀ। ਉਹਨਾਂ ਨੂੰ ਇੰਝ ਲੱਗਾ ਵੀ ਇਹਨੇ ਬਚਣਾ ਹੀ ਨਹੀਂ। ਕਹਿੰਦਾ ਵੀ ਇਹਦਾ ਖਾਣਾ ਬੰਦ ਕਰੋ ਅਤੇ 2-3 ਘੰਟੇ ਸਵੇਰੇ ਸ਼ਾਮ, 2 ਘੰਟੇ ਸਵੇਰੇ, 2 ਸ਼ਾਮੀ ਨੂੰ ਬਾਹਰ ਭਜਾਇਆ ਕਰੋ, ਤਾਂ ਜਾ ਕੇ ਠੀਕ ਹੋਵੇਗਾ, ਨਹੀਂ ਤੇ ਜ਼ਿਆਦਾ ਸਮਾਂ ਨਹੀਂ ਕੱਟ ਸਕਦਾ ਇਹ। ਆਪਣੇ ਘਰ ਬੈੱਡ ਲਾ ਲਾ ਕੇ ਅਸੀਂ ਉਹਨਾਂ ਨੂੰ ਹਸਪਤਾਲਾਂ ਦਾ ਰੂਪ ਦਿੱਤਾ ਹੈ। ਕੋਠੀਆਂ ਨਹੀਂ, ਸਾਡੇ ਵਾਸਤੇ ਇਹਨਾਂ ਨੇ ਬੜੀਆਂ ਭਿਆਨਕ ਬਿਮਾਰੀਆਂ ਨੂੰ ਪੈਦਾ ਕੀਤਾ ਹੈ। ਸਤਿਗੁਰੂ ਨਾਨਕ ਸਾਹਿਬ ਜੀ ਨਹੀਂ ਪਰਵਾਹ ਕਰਦੇ ਹਨ ਪਰਮਾਤਮਾ, ਪਰ ਮੱਝਾਂ ਗਾਵਾਂ ਚਰਾ ਰਹੇ ਨੇ, ਸਾਡੇ ਬੱਚੇ ਪਾਣੀ ਦਾ ਗਲਾਸ ਚੁੱਕ ਕੇ ਪੀਣ ਲਈ ਤਿਆਰ ਨਹੀਂ। ਚੌਧਰੀ ਕਹਿੰਦਾ ਹੈ ਕਲਿਆਣ ਦਾਸ, ਮਹਿਤਾ ਕਲਿਆਣ ਦਾਸ ਜੀ ਨੂੰ, ਪਿਤਾ ਮਹਿਤਾ, ਅਸੀਂ ਪਿਤਾ ਕਾਲੂ ਜੀ ਕਹਿੰਦੇ ਹਾਂ, ਪੂਰਾ ਨਾਮ ਹੈ ਪਿਤਾ ਮਹਿਤਾ ਕਲਿਆਣ ਦਾਸ। ਕਹਿਣ ਲੱਗੇ ਵੀ ਨਹੀਂ ਆਖਣਾ ਇਹਨਾਂ ਨੂੰ ਕੰਮ, ਹੋ ਸਕੇ ਤੇ ਕੰਮ ਤੋਂ ਹੀ ਮਰ ਜਾਓ। ਅੱਜ ਮਾਤਾ ਨੇ ਆਖਿਆ ਆਪਣੇ ਪਤੀ ਨੂੰ ਨਹੀਂ ਭੇਜਣਾ, ਨਾਨਕ ਦਾ ਰੰਗ ਵੇਖੋ। ਨਾਨਕ ਦੇ ਅਦਭੁਤ ਲੀਲਾ ਦੇ ਵਿੱਚ ਇਹੋ ਜਿਹਾ ਰੂਪ ਧਾਰਨ ਕਰ ਗਏ ਨੇ ਕਿ ਉਹਨਾਂ ਨੇ ਆਪਣੇ ਪਿਤਾ ਨੂੰ ਜਵਾਬ ਦਿੱਤਾ ਹੀ ਨਹੀਂ। ਭਾਈ ਬਾਲਾ ਜੀ ਕਹਿੰਦੇ ਨੇ ਉਸ ਬਾਬੇ ਦੀ ਕਥਾ ਸੁਣੋ, ਸਤਿਗੁਰੂ ਅੰਗਦ ਦੇਵ ਸਾਹਿਬ, ਉਸ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਤਿੰਨਾਂ ਦੇ ਤਾਪਾਂ ਦੇ ਨਾਸ਼ ਕਰਨ ਵਾਲੀ ਹੈ। ਬਾਣੀ ਨੇ ਆਖਿਆ ਜੀ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਜੋ ਇਹ ਕਥਾ ਦਸਵੇਂ ਪਾਤਸ਼ਾਹ ਸੁਣੈ ਅਰ ਗਾਵੈ, ਦੁਖ ਪਾਪ ਤੇ ਨਿਕਟ ਨਾ ਆਵੈ। ਆਪਾਂ ਤੇ ਅਰਦਾਸ ਵੇਲੇ ਆਉਂਦੇ ਹਾਂ ਨਾ, ਆਨੰਦ ਸਾਹਿਬ ਸ਼ੁਰੂ ਹੋਣਾ ਤੇ ਆਪਾਂ ਆਖਿਆ ਵੀ ਹੁਣ ਦੇਗ ਵੰਡੀ ਜਾਏਗੀ, ਉਦੋਂ ਆ ਜਾਓ। ਲੰਗਰ ਤੇ ਬੜੀ ਦੂਰ ਦੀ ਗੱਲ ਸੀ, ਆਪਾਂ ਦੇਗ ਨਾਲ ਵੀ ਸੰਬੰਧ ਜੋੜਿਆ ਵੀ ਆਪਾਂ ਉਦੋਂ ਹੀ ਆਉਣਾ ਬਸ।
ਬਿਸ਼ਨ ਭਗਤ ਕੀਏ ਫਲ ਹੋਈ। ਸਤਿਗੁਰਾਂ ਆਖਿਆ, ਜਿਹੜਾ ਇਹ ਕਥਾ ਸੁਣਦਾ ਹੈ ਤੇ ਸੁਣਾਉਂਦਾ ਹੈ, ਉਹਦੇ ਨੇੜੇ ਦੁੱਖ ਪਾਪ ਨਹੀਂ ਆਉਂਦੇ। ਜਿਹੜੇ ਲੋਕ ਬੰਦਗੀ ਕਰਦੇ ਨੇ, ਵਿਸ਼ਨੂੰ ਦੀ ਭਗਤੀ ਕਰਦੇ ਨੇ, ਤੁਹਾਨੂੰ ਕਥਾ ਸੁਣ ਕੇ ਉਹਦਾ ਫਲ ਮਿਲ ਜਾਏਗਾ। ਵਿਸ਼ਨ ਭਗਤ ਕੀਏ ਫਲ ਹੋਈ, ਆਧ ਬਿਆਧ ਛਵ ਸਕੈ ਨ ਕੋਈ, ਤੀਨੇ ਤਾਪ ਨਿਵਾਰਨ ਹਾਰਾ। ਸੁਨੋ ਕਥਾ ਨਾਸ਼ਕ ਤ੍ਰੈ ਦੁਰ ਕੀ। ਇੱਕੋ ਪੰਕਤੀ ਵਾਸਤੇ ਮੈਨੂੰ ਸਮਾਂ ਲਾਣਾ ਪਿਆ। ਤਿੰਨਾਂ ਪਾਪਾਂ ਨੂੰ ਨਾਸ਼ ਕਰਨ ਵਾਲੇ ਪਾਤਸ਼ਾਹ ਦੀ ਕਥਾ ਸੁਣੋ, ਇਹ ਸੁਣਿਆ ਨਾਸ਼ ਹੋ ਜਾਂਦੀ। ਤੇ ਜਦੋਂ ਆਰੰਭਤਾ ਹੋਈ ਸੀ, ਉਦੋਂ ਵੀ ਸਤਿਗੁਰੂ ਅੰਗਦ ਦੇਵ ਸਾਹਿਬ ਜੀ ਨੇ ਆਖਿਆ ਸੀ, ਬਾਲਾ, ਇਹ ਜਨਤ ਨੂੰ ਸੁਣਾ, ਤੂੰ ਸੁਣਾਏਗਾ, ਜਿਹੜਾ ਇਹਨੂੰ ਪੂਰੀ ਸੁਣ ਲਏਗਾ ਨਾ, ਆਰੰਭਤਾ ਤੋਂ ਲੈ ਕੇ ਅਖੀਰ ਤੱਕ, ਉਹਦਾ ਲੋਕ ਪਰਲੋਕ ਸੌਰ ਜਾਏਗਾ। ਪਰ ਸੁਣੀ ਨਹੀਂ ਜਾਂਦੀ, ਬੇਨਾਗਾ ਜਿਹੜਾ ਸੁਣੇ ਜਾਂ ਆਪ ਪੜ੍ਹ ਲੇ। ਫਿਰ ਭਾਈ ਬਾਲਾ ਜੀ ਇਸ ਤਰ੍ਹਾਂ ਅੱਗੇ ਸੁਣਾਉਂਦੇ ਨੇ, ਇੱਕ ਦਿਵਸ ਕਾਲੂ ਕੇ ਅੰਕਾ ਲੈ ਅੰਕਾ, ਕਰ ਦੁਲਾਰ ਪਿਖ ਬਦਨ ਮੇ ਅੰਕਾ। ਇੱਕ ਦਿਨ ਪਿਤਾ ਮਹਿਤਾ ਕਲਿਆਣ ਦਾਸ ਜੀ ਨੇ ਆਪਣੀ ਗੋਦ ਵਿੱਚ ਆਪਣੇ ਪੁੱਤਰ ਨਾਨਕ ਨੂੰ ਲਿਆ, ਬੜਾ ਲਾਡ ਕਰਦੇ ਨੇ, ਬੜਾ ਚਾਅ। ਉਂਝ ਵੀ ਲਾਡਲਾ ਸੀ, ਇਹ ਤੇ ਇੱਕ ਹੀਰੋ ਜਿਹਾ ਬਣਾ ਦਿੱਤਾ ਪਿਤਾ ਨੇ ਜੀ, ਬੜਾ ਝਿੜਕਿਆ ਜੀ, ਬੜਾ ਮਾਰਿਆ, ਐਵੇਂ ਗੱਲਾਂ ਛੱਡੀਆਂ ਪ੍ਰਚਾਰਕਾਂ ਨੇ ਜਿਹੜੇ ਬਸ ਕਿਤਾਬੀ ਕੀੜੇ ਸਨ, ਉਹਨਾਂ ਕਿਤੋਂ ਵੇਖਿਆ ਉਹੀ ਲਾਤਾ ਮਸਾਲਾ ਵੀ ਲੋਕ ਬੜਾ ਸੁਣਨਗੇ, ਮਾਰਿਆ ਜੀ ਥੱਪੜ, ਉਹ ਕਰਤਾ ਕਰਤਾ ਨਹੀਂ, ਬਹੁਤ ਜ਼ਿਆਦਾ ਲਾਡ ਕਰਦੇ ਨੇ। ਉਂਝ ਵੀ ਜਦੋਂ ਬੱਚੇ ਤੋਂ ਕਰਮ ਕਰਾਉਣਾ ਹੋਵੇ, ਜਦੋਂ ਲਾਡ ਨਾਲ ਆਖੋਗੇ ਉਹ ਮੰਨ ਜਾਂਦਾ ਛੇਤੀ। ਜਿੰਨੀਆਂ ਸਾਖੀਆਂ ਤੁਸੀਂ ਸੁਣੋਗੇ ਨਾ, ਜਦੋਂ ਕਿਸੇ ਨਵੇਂ ਕਰਮ ਨੂੰ ਕਰਾਉਣਾ ਹੈ ਤੇ ਉਦੋਂ ਪਿਤਾ ਜੀ ਬਹੁਤ ਸਨੇਹ ਕਰਦੇ ਨੇ, ਬੜਾ ਲਾਡ ਕਰਦੇ ਨੇ। ਆਪਣੀ ਗੋਦ ਵਿੱਚ ਲੈ ਕੇ ਹੁਣ ਪਿਤਾ ਮਹਿਤਾ ਕਲਿਆਣ ਦਾਸ ਜੀ ਆਪਣੇ ਪੁੱਤਰ ਨਾਨਕ ਨੂੰ ਇਸ ਤਰ੍ਹਾਂ ਕਹਿ ਰਹੇ ਹਨ, ਬਚਨ ਕਹਿਤ ਸੁਤ ਤੂੰ ਭਵਾ ਸਿਆਨਾ, ਅਬ ਨਾ ਕਰਤ ਗੋ ਸੰਗ ਬਨ ਜਾਨਾ। ਪਹਿਲੋਂ ਆਖਿਆ ਵੀ ਤੂੰ ਇਕਲੌਤਾ ਹੈ, ਪਾਲੀ ਮੱਝਾਂ ਗਾਵਾਂ ਚਰਾਂਦਾ ਨਹੀਂ, ਦੁੱਧ ਘੱਟ ਹੁੰਦਾ ਹੈ, ਤੂੰ ਜਾਏਗਾ ਤੇ ਮੱਝਾਂ ਗਾਵਾਂ ਦਾ ਦੁੱਧ ਵਧ ਜਾਏਗਾ, ਸੰਭਾਲ ਹੋ ਜਾਏਗੀ, ਚੰਗੀਆਂ ਹੋ ਜਾਣਗੀਆਂ, ਰਾਜੀ ਹੋ ਜਾਣਗੀਆਂ ਮੱਝਾਂ ਗਾਵਾਂ, ਬੜੀਆਂ ਕਮਜ਼ੋਰ ਹੋ ਗਈਆਂ ਨੇ। ਹੁਣ ਪੈਂਤੜਾ ਬਦਲ ਲਿਆ ਜੀ, ਕਹਿਣ ਲੱਗੇ ਮੱਝਾਂ ਗਾਵਾਂ ਜਿਹੜੀਆਂ ਨੇ ਚਰਾਣੀਆਂ ਛੱਡ ਦੇ, ਤੂੰ ਸਿਆਣਾ ਹੋ ਗਿਆ, ਹੁਣ ਚੰਗਾ ਨਹੀਂ ਲੱਗਦਾ ਮੇਰਾ ਲਾਡਲਾ ਪੁੱਤਰ ਮੱਝਾਂ ਗਾਵਾਂ ਦੇ ਮਗਰ ਜਾਏ। ਉਹੀ ਸਰੀਰ ਹੈ, ਉਹੀ ਜ਼ੁਬਾਨ ਹੈ, ਪਰ ਸ਼ਬਦ ਬਦਲੇ ਗਏ। ਕਹਿਣ ਲੱਗੇ ਪੁੱਤਰ ਤੂੰ ਸਿਆਣਾ ਹੋ ਗਿਆ, ਹੁਣ ਵਧੀਆ ਥੋੜ੍ਹਾ ਲੱਗਣਾ ਤੂੰ ਮੱਝਾਂ ਗਾਵਾਂ ਚਰਾਏ, ਨਾਲੇ ਫਿਰ ਪਟਵਾਰੀ ਦਾ ਪੁੱਤਰ ਮੱਝਾਂ ਗਾਵਾਂ ਚਰਾਏਗਾ। ਨਾ ਨਾ, ਵੀ ਮੱਝਾਂ ਗਾਵਾਂ ਨਾਲ ਤੂੰ ਨਹੀਂ ਜਾਣਾ। ਬਚਨ ਕਹਿਤ ਸੁਤ ਤੂੰ ਭਾ ਸਿਆਣਾ, ਤੂੰ ਬੜਾ ਸਿਆਣਾ ਹੋ ਗਿਆ। ਅਬ ਨਾ ਕਰਤ ਗੋ ਸੰਗ ਬਨ ਜਾਣਾ, ਹੁਣ ਤੁਸੀਂ ਮੱਝਾਂ ਗਾਵਾਂ ਦੇ ਨਾਲ ਜੰਗਲਾਂ ਵਿੱਚ ਨਹੀਂ ਜਾਣਾ, ਮੱਝਾਂ ਗਾਈਆਂ ਨਹੀਂ ਚਰਾਣੀਆਂ।
ਹੁਣ ਤੁਹਾਨੂੰ ਕੋਈ ਵਧੀਆ ਕਰਮ ਕਰੋ ਤੁਸੀਂ, ਇਸ ਤਰ੍ਹਾਂ ਨਹੀਂ ਕਰਨਾ। ਉਭੈ ਬ੍ਰਿਖਬ ਨਿਜ ਔਸ਼ਕ ਮਾਹੀ, ਲਿਹੋ ਨਿਕਾਸ ਤਰਣ ਜੋ ਆਹੀ। ਕਹਿਣ ਲੱਗੇ ਹੁਣ ਇਸ ਤਰ੍ਹਾਂ ਕਰੋ, ਦੋ ਬੈਲ ਜਿਹੜੇ ਨੇ ਉਹ ਆਪਣੇ ਘਰੋਂ ਕੱਢ ਲਵੋ। ਉਭੈ ਬ੍ਰਿਖਬ ਬੈਲ ਨਿਜ ਔਸ਼ਕ ਮਾਹੀ, ਜਿਹੜਾ ਆਪਣਾ ਵੱਗ ਹੈ ਮੱਝਾਂ ਗਾਵਾਂ ਦਾ, ਇਹਨਾਂ ਵਿੱਚੋਂ ਦੋ ਬਲਦ ਅਲੱਗ ਕਰੋ। ਲੇਹੋ ਨਿਕਾਸ ਤਰਣ ਜੋ ਆਹੀ, ਜਿਹੜੇ ਜਵਾਨ ਨੇ, ਜਿਹੜੇ ਚੰਗੇ ਨੇ, ਚੰਗੀ ਤਾਕਤ ਵਾਲੇ, ਕਿਉਂਕਿ ਉਦੋਂ ਨਾ ਇਹ ਕੰਬਾਈਨਾਂ ਸਨ, ਨਾ ਟਰੈਕਟਰ ਸਨ। ਮੱਝਾਂ ਗਾਵਾਂ ਜਿਹੜੀਆਂ ਨੇ ਉਹ ਰੱਖ ਕੇ ਦੁੱਧ ਤੇ ਬੈਲਾਂ ਨਾਲ ਵਾਹ ਕੇ ਖੇਤੀ ਬੀਜੀ ਜਾਂਦੀ ਸੀ। ਕਹਿਣ ਲੱਗੇ ਬਲਦ ਕੱਢ, ਢੱਗਾ ਸ਼ਬਦ ਵੀ ਵਰਤਿਆ ਜਾਂਦਾ। ਕਹਿਣ ਲੱਗੇ ਵਧੀਆ ਜਿਹੜੇ ਚੰਗੇ ਵਹਿੜੇ ਨੇ, ਵਧੀਆ ਜਾਣ ਵਾਲੇ, ਉਹਨਾਂ ਨੂੰ ਕਹੋ ਕੱਢੋ। ਲਾਂਗਲ ਸੰਗ ਬਹੁਰ ਕਰ ਕਾਮਾ, ਬੀਜ ਸੋ ਲੈਓ ਸਵਾ ਮਨ ਥਾਮਾ। ਪਿਤਾ ਜੀ ਕਹਿਣ ਲੱਗੇ ਨਾਨਕ ਜਵਾਨ ਬਲਦ ਕੱਢ ਲੈ ਤੇ ਹਲ ਲੈ ਲੈ, ਨੌਕਰ ਜਿਹੜੇ ਆਪਣੇ ਨਾਲ ਰੱਖੋ, ਕੰਮ ਤੁਸੀਂ ਨਹੀਂ ਕਰਨਾ, ਬਸ ਕਰਾਉਣਾ ਹੈ, ਨੌਕਰਾਂ ਨੂੰ ਲੈ ਜਾਓ ਨਾਲ ਤੇ ਨਾਲ ਲੈ ਜਾਓ ਬੀ ਆਪਣੇ ਘਰੋਂ। ਬੀਜ ਸੁਲਹਿਓ ਸਵਾ ਮਨ ਧਾਮਾ, ਘਰ ਤੋਂ ਆਪਣੇ ਘਰੋਂ ਸਵਾ ਮਣ ਦੇ ਕਰੀਬ ਬੀਜ ਦਾ ਜ਼ਿਕਰ ਕੀਤਾ ਭਾਈ ਸਾਹਿਬ ਨੇ ਕਿ ਇੰਨਾ ਬੀਜ ਲੈ ਕੇ ਜਾਓ, ਨੌਕਰਾਂ ਨੂੰ ਨਾਲ ਲੈ ਜਾਓ। ਸਾਰਾ ਕੰਮ ਪਿਤਾ ਜੀ ਇਸ ਤਰ੍ਹਾਂ ਸਮਝਾ ਰਹੇ ਹਨ। ਜਾਏ ਰਾਹੀਏ ਖੇਤ ਨਿਰਾਲਾ, ਕਰੋ ਨੇਰ ਸੋ ਤਹਿ ਪ੍ਰਤਪਾਲਾ। ਤਾਂ ਤੇ ਜਾਓ ਬਲਦਾਂ ਦੇ ਨਾਲ ਜ਼ਮੀਨ ਵਾਹ ਕੇ ਚੰਗੀ ਸਵਾਰ ਕੇ, ਜਦੋਂ ਵਧੀਆ ਚੰਗੀ ਤਰ੍ਹਾਂ ਜ਼ਮੀਨ ਤਿਆਰ ਹੋ ਜਾਏ ਉਹਦੇ ਵਿੱਚ ਇਹ ਬੀਜ ਦੇ ਕੇ ਖੇਤੀ ਬੀਜਣੀ ਕਰੋ। ਕਣਕ ਦੀ ਫਸਲ ਬੀਜਣ ਦੀ ਗੱਲ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਕਹੀ ਜਾ ਰਹੀ ਹੈ। ਮਿਰਗ ਪਸ਼ੂਨ ਕੇ ਹੋਏ ਰਖਵਾਰੇ, ਕ੍ਰਿਖ ਪਕਾਏ ਕੀਜੈ ਖਲਵਾਰੇ। ਤਾਂ ਤੇ ਹਰਣਾ ਤੇ ਹੋਰ ਜਿਹੜੇ ਪਸ਼ੂ ਖੇਤੀ ਉਜਾੜਨ ਵਾਲੇ ਨੇ ਉਹਨਾਂ ਦੀ ਰਾਖੀ ਕਰਿਓ। ਫਸਲ ਨੂੰ ਚੰਗੀ ਤਰ੍ਹਾਂ ਪਾਲਿਓ, ਜਦੋਂ ਪੱਕ ਜਾਏਗੀ ਫਿਰ ਇਹਦੇ ਵੱਡੇ ਵੱਡੇ ਖਲਵਾੜੇ ਲੱਗਣਗੇ। ਮੇਰਾ ਪੁੱਤਰ ਪਹਿਲੀ ਵਾਰ ਫਸਲ ਉਗਾਏਗਾ, ਇੰਨੀ ਫਸਲ ਉਗਾਈ, ਮੈਂ ਇਹਦੇ ਪੈਸੇ ਨਹੀਂ ਲੈਣੇ ਤੇਥੋਂ, ਸਾਰੇ ਪੈਸੇ ਤੇਰੇ ਹੋਣਗੇ। ਅੱਗੇ ਜਾ ਕੇ ਆਏਗਾ ਸਿੱਧਾ ਹੀ ਬੋਲਣਗੇ ਵੀ ਸਾਰੇ ਪੈਸੇ ਤੇਰੇ, ਤੇਰੇ ਨਾਂ ਦੀ ਜ਼ਮੀਨ ਹੋਰ ਲੈ ਦਿਆਂਗਾ, ਸਾਨੂੰ ਨਹੀਂ ਚਾਹੀਦੀ ਤੇਰੀ ਕਮਾਈ, ਮੈਂ ਕਮਾਈ ਕਰਕੇ ਨਹੀਂ ਤੇਥੋਂ, ਕਿਉਂਕਿ ਲੋਕ ਕਹਿੰਦੇ ਨੇ ਪਿਤਾ ਜੀ ਨੂੰ ਚਾਹੀਦਾ ਧਨ। ਨਹੀਂ ਨਹੀਂ, ਪਿਤਾ ਜੀ ਕਹਿੰਦੇ ਨੇ ਨਾਨਕ ਤੇਰੀ ਖੇਤੀ ਜਿੰਨੀ ਹੋਵੇਗੀ ਉਹਦੀ ਹੋਰ ਜ਼ਮੀਨ ਖਰੀਦਾਂਗੇ, ਤੇਰੇ ਨਾਂ 'ਤੇ ਕਰ ਦਿਆਂਗੇ, ਬਸ ਇਹ ਸਾਰਾ ਕੁਝ ਤੇਰਾ ਤੇ ਹੈ, ਮੈਂ ਇਹਦਾ ਕੀ ਕਰਨਾ, ਪਹਿਲੋਂ ਵੀ ਤੇਰੇ ਲਈ ਜੋੜਿਆ, ਹੁਣ ਜਿਹੜਾ ਹੈ ਤੇਰਾ, ਆਉਣ ਵਾਲੇ ਸਮੇਂ 'ਚ ਜਿਹੜਾ ਕਮਾਏਗਾ ਤੇਰਾ, ਮੈਨੂੰ ਤੇ ਮੇਰੀ ਤਨਖਾਹ ਨਹੀਂ ਮੁੱਕਦੀ, ਮੇਰਾ ਤੇ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ।
ਇਸ ਤਰ੍ਹਾਂ ਆਪਣੇ ਪੁੱਤਰ ਨੂੰ ਪਿਤਾ ਜੀ ਕਹਿਣ ਲੱਗੇ, ਪਕਾਏ ਕ੍ਰਿਖ ਪਕਾਏ ਕੀਜੈ ਖਲਵਾਰੇ। ਤੇ ਅੱਗੇ ਸਮਝਾਇਆ ਫਿਰ, ਜੇ ਅੰਨ ਆਨੋ ਬਹੁ ਇਕ ਬਾਰੀ, ਰਖ ਦੇਵੋ ਕਾਮੇ ਕਿਛ, ਰਖ ਦੇਵੋ। ਜੇ ਅੰਨ ਆਨੋ ਬਹੁ ਇਕ ਬਾਰੀ, ਰਖ ਦੇਵੋ ਕਾਮੇ ਦੋਇ ਚਾਰੀ। ਕਹਿਣ ਲੱਗੇ, ਜੇ ਇਸ ਵਾਰੀ ਧਨ ਤੂੰ ਜ਼ਿਆਦਾ ਫਸਲ ਲੈ ਕੇ ਆਇਆ ਨਾ, ਇੱਕ ਤੇ ਜ਼ਮੀਨ ਖਰੀਦਾਂਗੇ, ਦੂਜਾ ਫਿਰ ਤੁਹਾਨੂੰ ਕਾਮੇ ਰੱਖ ਦਿਆਂਗੇ, ਕੰਮ ਕਰਨ ਵਾਲੇ ਹੋਰ ਕਾਮੇ ਵਧਾ ਦਿਆਂਗੇ। ਦੋ ਆਪਾਂ ਪਹਿਲੋਂ ਰੱਖੇ ਨੇ, ਦੋ ਹੋਰ ਰੱਖ ਦਿਆਂਗੇ, ਤੂੰ ਕੰਮ ਨਹੀਂ ਕਰਨਾ, ਬਸ ਦੇਖ ਰੇਖ ਕਟੀ, ਬਸ ਤੂੰ ਇਹਨਾਂ ਦੀ ਸੰਭਾਲ ਕਰਨੀ ਹੈ ਵੀ ਕਿਵੇਂ ਖੇਤੀ ਕਰਦੇ ਨੇ, ਖੇਤ ਦੀ ਰਾਖੀ ਕਰਨੀ, ਇਹਨਾਂ ਤੋਂ ਕੰਮ ਕਰਾਉਣਾ ਹੈ। ਅਸ ਬਿਧ ਕੀ ਕਿਰਤ ਕਰੋ ਨਿਬਾਹੀ, ਅਤੁੱਟ ਹੋਏ ਸਭ ਕਿਛ ਘਰ ਮਾਹੀ। ਇਹੋ ਜਿਹੀ ਕਿਰਤ ਕਰੋ ਕਿ ਘਰ ਵਿੱਚ ਪਹਿਲੋਂ ਵੀ ਕਿਸੇ ਗੱਲ ਦਾ ਤੋਟਾ ਨਹੀਂ, ਆਉਣ ਵਾਲੇ ਸਮੇਂ ਵਿੱਚ ਵੀ ਕੋਈ ਤੋਟਾ ਨਾ ਹੋਵੇ, ਸਾਰੀਆਂ ਚੀਜ਼ਾਂ ਅਤੁੱਟ ਹੋ ਜਾਣ ਜਿਹੜੀਆਂ ਕਦੇ ਸਮਾਪਤ ਨਾ ਹੋਣ। ਤਾਂ ਤੇ ਚੰਗੀ ਤਰ੍ਹਾਂ ਧਿਆਨ ਰਖਾ ਕੇ ਖੇਤੀ ਕਰਾਣੀ ਕਰੋ ਜੀ। ਸ੍ਰੀ ਨਾਨਕ ਸਤਿਗੁਰ ਪਿਤ ਬਾਨੀ, ਜੋ ਧਨ ਤ੍ਰਿਸ਼ਨਾ ਮਹਿ ਲਪਟਾਨੀ। ਪਿਤਾ ਜੀ ਉਹਨੂੰ ਸਮਝਾ ਰਹੇ ਨੇ ਜਿਹੜਾ ਸਾਰਾ ਕੁਝ ਜਾਣਦਾ ਹੈ। ਹੱਸਦੇ ਨੇ ਥੋੜ੍ਹਾ ਥੋੜ੍ਹਾ, ਜਵਾਬ ਨਹੀਂ ਦਿੰਦੇ ਜੀ। ਪਿਤਾ ਜੀ ਪੁੱਛਦੇ ਨੇ, ਖੁਸ਼ ਕਿਉਂ ਹੋ ਰਹੇ ਹੋ? ਕਹਿਣ ਲੱਗੇ, ਕੁਛ ਨਹੀਂ, ਵੀ ਨਵੀਂ ਖੇਤੀ ਕਰਨ ਚੱਲਾ ਨਾ ਤਾਂ ਖੁਸ਼ ਹੋ ਰਿਹਾ ਵੀ ਹੁਣ ਮੈਂ ਸਰਦਾਰ ਬਣ ਗਿਆ, ਮੇਰੇ ਕੋਲ ਨੌਕਰ ਹੋਣਗੇ, ਨੌਕਰਾਂ ਤੋਂ ਕੰਮ ਕਰਾਉਣਾ ਹੈ, ਵੱਡਾ ਹੋ ਗਿਆ ਹਾਂ ਤਾਂ ਖੁਸ਼ ਹੋ ਰਿਹਾ। ਕਹਿਣ ਲੱਗੇ, ਖੁਸ਼ ਹੋ ਰਹੇ ਨੇ ਸਤਿਗੁਰੂ। ਬੜੇ ਧਿਆਨ ਨਾਲ ਸੁਣਿਆ, ਜਿਹੜੀ ਮਾਇਆ ਵਿੱਚ ਭਿੱਜੀ ਪਿਤਾ ਜੀ ਦੀ ਸਿੱਖਿਆ ਸੀ, ਜੋ ਧਨ ਤ੍ਰਿਸ਼ਨਾ ਮਹਿ ਲਪਟਾਨੀ, ਉਹ ਸੁਣ ਕੇ ਖੁਸ਼ ਹੋ ਰਹੇ ਨੇ। ਸੁਨੋ ਪਿਤਾ ਜੀ ਆਇਸ ਜੈਸੀ, ਕਹੋ ਆਪ ਹਉ ਕਰਹੁ ਤੈਸੀ। ਕਹਿਣ ਲੱਗੇ, ਪਿਤਾ ਜੀ ਜਿਹੋ ਜਿਹੀ ਤੁਹਾਡੀ ਆਗਿਆ ਹੋਵੇਗੀ ਮੈਂ ਉਸੇ ਤਰ੍ਹਾਂ ਕਰਾਂਗਾ, ਕਦੇ ਤੁਹਾਨੂੰ ਜਵਾਬ ਨਹੀਂ ਦਿੰਦਾ। ਤੁਹਾਡੇ ਆਖੇ ਲੱਗ ਕੇ ਕਰਮ ਕੀਤਾ ਜਾਵੇਗਾ। ਉਹ ਤਬ ਕਾਲੂ ਤੀਏ ਬੀਜ ਬੁਲਾਇਆ, ਤਬ ਕਾਲੂ ਤੀਏ ਬੀਜ ਤੁਲਾਇਆ, ਇੱਕ ਕਾਮਾ ਸੁਤ ਸੰਗ ਰਲਾਇਆ। ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਦੀ ਧਰਮ ਪਤਨੀ ਨੇ ਬੀਜ ਜਿਹੜਾ ਉਹ ਤੋਲ ਕੇ ਦਿੱਤਾ 1.25 ਮਣ। ਇੱਕ ਨੌਕਰ ਹੈ ਜੀ ਉਸ ਸਮੇਂ, ਉਹ ਨੌਕਰ ਨਾਲ ਜਾਂਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੌਕਰ ਨੂੰ ਨਾਲ ਲੈ ਕੇ ਇਸ ਤਰ੍ਹਾਂ ਖੇਤਾਂ ਵੱਲ ਜਾਂਦੇ ਹਨ।
ਲਾਂਗੁਲ ਬੀਜ ਲਏ ਕਰ ਦੋ, ਵਾਹੁਣ ਗਏ ਭੂਮਿਕਾ ਸੋ।
ਦੋਵੇਂ ਮਿਲ ਕੇ, ਦੋ ਬਲਦ ਨੇ, ਇੱਕ ਹਲ ਹੈ, ਇੱਕ ਪੰਦਾਲੀ, ਬਲਦਾਂ ਨੂੰ ਜੋ ਕੇ ਹਲ ਪੁੱਠੇ ਪਾਸੇ ਦਾ ਪਾ ਕੇ ਖੇਤਾਂ ਵੱਲ ਜਾ ਰਹੇ ਨੇ। ਨੌਕਰ ਦੇ ਸਿਰ ਤੇ ਬੀਜ ਦੀ ਗੰਢੜੀ ਹੈ। ਸਤਿਗੁਰੂ ਨਾਨਕ ਸਾਹਿਬ ਜੀ ਉਸ ਰੱਬ ਦੀ ਆਰਾਧਨਾ ਕਰਦਿਆਂ ਇਕਾਗਰਤਾ ਦੇ ਨਾਲ ਪਰਮੇਸ਼ਰ ਵਿੱਚ ਭਿੱਜੇ ਹੋਏ ਦਾਤੇ ਆਪ ਪਰਮੇਸ਼ਰ ਖੁਦ ਹੁਣ ਜਦੋਂ ਜਾ ਕੇ ਆਪਣੀ ਜ਼ਮੀਨ ਨੂੰ ਵਾਹ ਸਵਾਰ ਕੇ ਖੇਤੀ ਬੀਜਣ ਦਾ ਕੰਮ ਕਰਦੇ ਨੇ, ਕਿਹੋ ਜਿਹੀ ਖੇਤੀ ਹੋਈ, ਇਹ ਆਪ ਅਗਲੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਹਰਿ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧੁਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੈਂਦੋ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤਾ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।